ਅਸੀਂ ਜੋ ਮਾਘੀ ਤੇ ਇੱਕ ਪੰਥਕ ਇਕੱਤਰਤਾ ਕਰਨ ਜਾ ਰਹੇ ਹਾਂ ਤੇ ਸ਼ਾਇਦ ਉਸੇ ਅਸੀਂ ਨਵੀਂ ਪੰਥਕ ਪਾਰਟੀ ਲਾਂਚ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਪੂਰੀ, ਤੇ ਉਹਦੇ ਵਾਸਤੇ ਹੀ ਅਸੀਂ ਇਹ ਸੱਦਾ ਦਿੱਤਾ ਕਿ ਅਸੀਂ ਉਹਦੇ ਵਾਸਤੇ ਸੰਗਤਾਂ ਨੂੰ ਵੀ ਅਪੀਲ ਕਰਨੀ ਹੈ ਕਿ ਵੱਧ ਤੋਂ ਵੱਧ ਤੁਸੀਂ ਉੱਥੇ ਪਹੁੰਚਣ ਦੀ ਕੋਸ਼ਿਸ਼ ਕਰੋ ਤੇ ਆਪਾਂ ਜਿਹੜਾ ਉਹ ਇਕੱਤਰਤਾ 'ਚ ਭਾਗ ਲੈ ਕੇ ਤੇ ਪੰਜਾਬ ਦੀ ਜੋ ਨਵੀਂ ਰਾਜਨੀਤਿਕ ਦਸ਼ਾ ਦਿਸ਼ਾ ਨੂੰ ਕੋਈ ਆਪਾਂ ਇਹ ਬਦਲਣ ਦੇ ਵਾਸਤੇ ਕੋਸ਼ਿਸ਼ ਕਰੀਏ।
ਸਰ, ਇਹਦਾ ਜਿਹੜਾ ਨਾਮ ਹੈ ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ ਹੀ ਹੈ?
ਨਹੀਂ, ਇਹ ਨਾਂ ਜੇ ਦੋ ਚਾਰ ਸਾਡੇ ਵਿਚਾਰ ਅਧੀਨ ਆ, ਇਹ ਵੀ ਨਾਂ ਵਿਚਾਰ ਅਧੀਨ ਆ ਤੇ ਸ਼ਾਇਦ ਇਹ ਵੀ ਹੋ ਸਕਦਾ ਤੇ ਇਹ ਤੇ ਇਹ ਵੀ ਸ਼ਾਇਦ ਹੋ ਜਾਵੇ, ਪਰ ਅਜੇ ਕੋਈ ਪੱਕਾ ਫਾਈਨਲ ਨਹੀਂ।
ਪਰ ਸਰ, ਤੁਹਾਡੇ ਕੁਝ ਆਗੂਆਂ ਵੱਲੋਂ ਬਕਾਇਦਾ ਤੌਰ ਤੇ ਐਲਾਨ ਕਰ ਦਿੱਤਾ ਗਿਆ ਕਿ ਇਹੋ ਹੀ ਐਲਾਨ, ਇਹੋ ਹੀ ਨਾਮ ਹੋਏਗਾ।
ਹੋ ਸਕਦਾ ਇਹ ਵੀ ਹੋ ਜੇ ਕੋਈ, ਮਤਲਬ ਇਹ ਤਿੰਨ ਚਾਰ ਨਾਂ ਵਿਚਾਰ ਅਧੀਨ ਆ, ਉਹਨਾਂ 'ਚ ਇੱਕ ਇਹ ਨਾਮ ਹੀ ਆ ਤੇ ਸ਼ਾਇਦ ਫਾਈਨਲ ਉਹ।
ਕਿਹੜੇ ਕਿਹੜੇ ਨਾਮ ਜਿਹੜੇ ਵਿਚਾਰ?
ਨਹੀਂ, ਅਜੇ ਉਹ ਉਦਣ ਹੀ ਸੀ, ਉਦਣ ਹੀ ਦੱਸਾਂਗੇ। ਤੇ ਬਾਕੀ ਇਹਦੇ 'ਚ ਜਦੋਂ ਤੋਂ ਅਸੀਂ ਇਹ ਪਾਰਟੀ ਦੇ ਬਾਰੇ 'ਚ ਜਾਂ ਇਹ ਕਰਨ ਰਹੇ ਹਾਂ ਤੇ ਸਾਨੂੰ ਪ੍ਰਸ਼ਾਸਨ ਵੱਲੋਂ ਥੋੜ੍ਹਾ ਜਿਹਾ ਬਹੁਤ ਅੜਿੱਕੇ ਅੜਾਏ ਜਾ ਰਹੇ ਆ, ਸਾਨੂੰ ਸ਼ਾਇਦ ਉਹ ਕਾਨਫਰੰਸ ਕਰਨ ਤੋਂ ਵੀ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਤੇ ਸਾਡੇ ਖਿਲਾਫ ਬਹੁਤ ਵੱਡਾ ਪ੍ਰਾਪੇਗੰਡਾ ਵੀ ਝੂਠਾ ਸਿਰਜਿਆ ਜਾ ਰਿਹਾ। ਤੇ ਇਸ ਕਰਕੇ ਅਸੀਂ ਉਹਨਾਂ ਨੂੰ ਇਹ 'ਚ ਇੱਕ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਇਹੋ ਜਿਹੇ ਹੱਥ ਕੰਡੇ ਨਾ ਅਪਣਾਓ, ਕਿਉਂਕਿ ਅਸੀਂ ਇੱਕ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੰਮ ਕਰ ਰਹੇ ਹਾਂ। ਕੋਈ ਇੱਦਾਂ ਦੀ ਤਾਂ ਕੋਈ ਗੱਲ ਨਹੀਂ ਕਿ ਜਿਹੜਾ ਕਿਸੇ ਨੂੰ ਕੋਈ ਪਰੇਸ਼ਾਨੀ ਹੋਵੇ।
ਅਲੱਗ ਪਾਰਟੀ ਬਣਾਉਣ ਦਾ ਕੀ ਏਜੰਡਾ ਜੀ ਤੁਹਾਡਾ? ਕੀ ਏਜੰਡਾ ਕੀ?
ਨਹੀਂ, ਏਜੰਡਾ ਤੇ ਦੇਖੋ ਜੀ, ਸਾਡੀ ਜਿਹੜੀ ਆ ਪੰਜਾਬ ਦੇ ਹੱਕਾਂ ਹਕੂਕਾਂ ਦੀ ਗੱਲ ਕਰਨ ਵਾਲੀ ਸੀ ਸ਼੍ਰੋਮਣੀ ਅਕਾਲੀ ਦਲ, ਤੇ ਉਹਨਾਂ ਨੇ ਪਿਛਲੇ ਤਿੰਨ ਚਾਰ ਦਹਾਕਿਆਂ ਤੋਂ ਜਿਹੜਾ ਕਿ ਉਹਨਾਂ ਨੇ ਇੱਕ ਨਿੱਜਵਾਦ ਨੂੰ ਜ਼ਿਆਦਾ ਅੱਗੇ ਰੱਖਿਆ ਤੇ ਕੌਮ ਨੂੰ ਬਹੁਤ ਰਸਾਤਲ ਸੁੱਟ ਦਿੱਤਾ। ਤੇ ਹੁਣ ਜੋ ਉਹਨਾਂ ਨੇ ਜੋ ਗੁਨਾਹ ਕੌਮ ਦੇ ਨਾਲ ਕੀਤੇ ਸੀ, ਜਿਹੜੀ ਚੀਜ਼ਾਂ ਨੇ ਉਹਨਾਂ ਨੂੰ ਕੌਮ ਨੂੰ ਉੱਪਰ ਚੁੱਕਣਾ ਸੀ, ਉਹਨਾਂ ਕੌਮ ਨੂੰ ਡੋਬਣ ਵਾਸਤੇ ਹੀ ਉਹਨਾਂ ਦੇ ਕੌਮ ਦੇ ਦੋਖੀਆਂ ਨਾਲ ਸਾਥ ਦਿੱਤਾ। ਉਹ ਜੋ ਸਾਰੇ ਗੁਨਾਹ ਹੁਣ ਇਹਨਾਂ ਨੇ ਕਬੂਲ ਵੀ ਕਰ ਲਏ ਆ ਤੇ ਉਹ ਤੋਂ ਬਾਅਦ 'ਚ ਵੀ ਅਹੁਦਿਆਂ ਨੂੰ ਚਿੰਬੜੇ ਹੋਏ ਆ। ਤੇ ਇਸ ਕਰਕੇ ਹੁਣ ਇਹ ਲੋਕਾਂ ਦੀ ਰਾਏ ਆ ਕਿ ਇਹਨਾਂ ਤੋਂ ਲੋਕਾਂ ਦਾ ਵਿਸ਼ਵਾਸ ਉੱਠ ਚੁੱਕਾ ਵਾ ਤੇ ਸਾਨੂੰ ਇੱਕ ਖੇਤਰੀ ਪਾਰਟੀ ਜਿਹੜੀ ਆ ਪੰਜਾਬ ਦੀ ਕੋਈ ਮਜ਼ਬੂਤ ਧਿਰ ਹੋਣੀ ਚਾਹੀਦੀ, ਜਿਹੜੀ ਪੰਜਾਬ ਦੇ ਹੱਕਾਂ ਤੇ ਜੋ ਦਿਨ ਦਿਹਾੜੇ ਲੁੱਟੇ ਜਾ ਰਹੇ ਆ, ਸਾਡੇ ਕਿਸਾਨਾਂ ਨਾਲ ਧੱਕਾ ਹੋ ਰਿਹਾ, ਸਾਡੇ ਇਹ ਜਿਹੜੇ ਬੰਦੀ ਸਿੰਘ ਅਜੇ ਤੱਕ ਉਸ ਬੇਅਦਬੀਆਂ ਦਾ ਮਾਮਲਾ ਉੱਥੇ ਦਾ ਉੱਥੇ ਖੜ੍ਹਾ, ਕੋਈ 2 ਸਾਲ ਹੋ ਚਲੇ ਕੌਮੀ ਇਨਸਾਫ ਮੋਰਚੇ ਨੂੰ, ਉਹਦਾ ਵੀ ਕੋਈ ਇਨਸਾਫ ਨਹੀਂ ਹੋ ਰਿਹਾ। ਉਹ ਕਿਸਾਨ ਵੀ ਪਹਿਲਾਂ ਵੀ ਕਿੰਨਾ ਚਿਰ ਉਹ ਦਿੱਲੀ ਦੇ ਬਾਰਡਰ ਤੇ ਬੈਠੇ, ਹੁਣ ਸਾਲ ਸਾਲ ਹੋ ਚੱਲੇ ਉਹਨਾਂ ਨੂੰ ਫਿਰ ਇੱਥੇ ਬੈਠਿਆਂ ਨੂੰ ਵੀ, ਤੇ ਕੋਈ ਕਿਸੇ ਗੱਲ ਤੇ ਸਰਕਾਰ ਸੀਰੀਅਸ ਹੀ ਨਹੀਂ ਕਿ ਕੋਈ ਇਹਨਾਂ ਲੋਕਾਂ ਨੂੰ ਵੀ, ਇਹਨਾਂ ਦੀ ਵੀ ਕੋਈ ਗੱਲ ਸੁਣਨੀ ਚਾਹੀਦੀ ਹੈ ਕਿ ਨਹੀਂ।
ਕਿੰਨੀ ਜਥੇਬੰਦੀਆਂ ਤੁਹਾਡੇ ਨਾਲ ਚੱਲ ਰਹੀਆਂ ਜੀ?
Amritpal Singh ਕਦੋਂ ਲਾਸਟ ਮੀਟਿੰਗ ਹੋਈ ਸੀ ਔਰ
ਜਥੇਬੰਦੀ ਕਿੰਨੀ
ਤੇ ਨਹੀਂ, ਸਾਡੇ ਨਾਲ ਤਕਰੀਬਨ ਜ਼ਿਆਦਾ ਜਥੇਬੰਦੀਆਂ, ਅਸੀਂ ਤੇ ਸਾਰਿਆਂ ਨੂੰ ਖੁੱਲ੍ਹਾ ਸੱਦਾ ਦਿੱਤਾ, ਜਿਹੜੀਆਂ ਪੰਜਾਬ ਹਿਤੈਸ਼ੀ, ਪੰਥ ਹਿਤੈਸ਼ੀ ਆ, ਜਿਹੜੇ ਵੀ ਚੰਗਾ ਚਾਹੁੰਦੇ, ਅਸੀਂ ਸਾਰਿਆਂ ਵਾਸਤੇ ਉਹ welcome ਆ ਤੇ ਅਸੀਂ ਉਹਨਾਂ ਨੂੰ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ ਕਿ ਆਪਾਂ ਪੰਜਾਬ ਨੂੰ, ਪੰਥ ਨੂੰ ਬਚਾਉਣ ਵਾਸਤੇ ਸਾਰਿਆਂ ਨੂੰ ਇਕੱਠੇ ਹੋਣਾ।
ਇਸ ਪਾਰਟੀ ਬਾਰੇ?
ਸਮਰਥਨ ਮਿਲ ਚੁੱਕਾ ਹੈ?